ਸ਼ੇਰ ਆ, ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫੇਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫੇਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਇਸ ਕਰਕੇ ਇਹ ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ।
ਲੱਗਦਾ ਤੁਹਾਨੂੰ ਇਹਨਾਂ ਕਾਰਨ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ, ਜਿਹੜੀ ਦਿੱਲੀ ਦੀ ਗੱਲ ਚੱਲਦੀ, ਪੰਜਾਬ ਦੀ ਕੁਝ ਕੁੜੱਤਣ ਹੋਰ ਵਧੇਗੀ, ਜਿਵੇਂ ਆਪਸੀ ਗੱਠਜੋੜ ਨੂੰ ਲੱਗਦਾ?
ਚਲੋ ਜੀ, ਉਹ ਤਾਂ ਹੁਣ ਤੁਹਾਨੂੰ ਬਾਰ-ਬਾਰ ਆਪਾਂ ਕੀ ਗੱਲ ਕਰੀਏ, ਹਾਈ ਕਮਾਂਡ ਦੇ ਹੱਥ ਆ। ਜਿੱਦਣ ਉਹਨਾਂ ਨੇ ਕੁੜੱਤਣ ਕੱਢਣੀ ਉਹ ਕੱਢ ਦੇਣਗੇ, ਜਿੱਦਣ ਉਹਨਾਂ ਨੇ ਕੁੜੱਤਣ ਨਹੀਂ ਕੱਢਣੀ ਉਹ ਨਹੀਂ ਕੱਢਣਗੇ। ਇਹ ਤਾਂ ਉਹਨਾਂ ਦੇ ਹੱਥ ਆ।